ਹੋ ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਜਿੱਤ ਲੈਣ ਪੰਜੇ ਹੀ ਵਿਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂਕਾਰ। ਉਹ ਧੰਨਾ ਜੀ ਦੀ ਭਾਵਨਾ ਪਛਾਣ ਕੇ ਠਾਕੁਰ ਦਰਸ ਦੇਣ ਆਇਆ ਸੀ। ਹੋ ਕੇ ਪਰਤੱਖ ਭੋਗ ਲਾਵਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ। ਹੋ ਕੇ ਪਰਤੱਖ ਭੋਗ ਲਾਵਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ। ਨਾਮ ਧਨ ਕਦੇ ਵੀ ਨਾ ਮੁੱਕਦਾ, ਨਾਮ ਧਨ ਕਦੇ ਵੀ ਨਾ ਮੁੱਕਦਾ, ਖਾਂਦਾ ਰਹੇ ਸਾਰਾ ਸੰਸਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ,
ਰੱਬ ਤੋਂ ਕਰਾਉਣ ਸਾਧੂਕਾਰ।
ਉਹ ਛੱਡ ਕੇ ਸਿੰਘਾਸਨ ਨੂੰ ਦੌੜਿਆ, ਛੱਡ ਕੇ ਸਿੰਘਾਸਨ ਨੂੰ ਦੌੜਿਆ, ਤੱਕਿਆ ਸੁਦਾਮਾ ਜਦੋਂ ਯਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂਕਾਰ। ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਵੇਦ ਵੀ ਨੀ ਮਹਿਮਾ ਤਾਈਂ ਜਾਣਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ। ਨਾਮ ਧਨ ਕਦੇ ਵੀ ਨਹੀਂ ਮੁੱਕਦਾ, ਨਾਮ ਧਨ ਕਦੇ ਵੀ ਨਹੀਂ ਮੁੱਕਦਾ, ਖਾਂਦਾ ਰਹੇ ਸਾਰਾ ਸੰਸਾਰ। ਪਾਏ ਕੇ ਪ੍ਰੇਮ ਦੀਆਂ
ਡੋਰੀਆਂ, ਕਰਾਉਂਦੇ ਸਾਧੂਕਾਰ।
ਰੱਬ ਤੋਂ
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂਕਾਰ।